ਤੁਸੀਂ ਆਏ ਨਾ ਆਪਣੇ ਘਰ, ਉਸ ਤੋਂ ਬਾਅਦ ਆਪਾਂ ਛੱਡਤਾ ਖੜਾ। ਅਗਲਾ ਮੇਰਾ ਦੋਸਤ ਅਗਲਾ ਮੈਨੂੰ ਫੋਨ ਕਰੇਗਾ ਵੀ ਮੈਂ ਹੈਪੀ ਨਹੀਂ, ਉਹ ਇਹ ਗੱਲ ਹੈ ਕਿ ਆਪਣੇ
ਤੁਹਾਡਾ?
ਹੈਪੀ ਅਰੋੜਾ।
ਤੇ ਕਿਸ ਨੂੰ ਅੱਜ ਸਮਰਥਨ ਦੇ ਰਹੇ ਹੋ ਤੁਸੀਂ?
ਅੱਜ ਸਾਰੇ ਵੇੜੇ ਦੇ ਸਹਿਯੋਗ ਨਾਲ ਭੋਲਾ ਸੇਖੋਂ ਨੂੰ ਸਮਰਥਨ ਦੇ ਰਹੇ ਹਾਂ ਅਸੀਂ ਸਾਰੇ ਵਿਹੜੇ ਇਕੱਠੇ ਹੋ ਕੇ ਸਾਰੇ।
ਬਿਨਾਂ ਲਾਲਚ, ਬਿਨਾਂ ਭੈ।
ਨਾ ਜੀ ਨਾ, ਕੋਈ ਲਾਲਚ ਨਹੀਂ, ਕੋਈ ਪੈਸਾ ਨਹੀਂ, ਕੁਛ ਨਹੀਂ ਲਿਆ ਆਪਾਂ ਨੇ।
ਅੱਜ ਤੁਸੀਂ ਜਨਪਦ ਸਮਰਥਨ ਦੇ ਰਹੇ ਹੋ ਭੋਲਾ ਜੀ ਨੂੰ, ਕਿਵੇਂ ਦੇ ਰਹੇ ਹੋ ਤੁਸੀਂ?
ਹਾਂਜੀ, ਅਸੀਂ ਵਾਰਡ ਨੰਬਰ 7 ਦੇ ਸਾਰੇ ਜਿੰਨੇ ਸਮੂਹ ਵਾਰਡ ਦੇ ਮੈਂਬਰ ਖੜੋਤੇ ਹਾਂ, ਅਸੀਂ ਭੋਲਾ ਜੀ ਨੂੰ ਆਪਣੀ ਵੋਟ ਦਾ ਤੇ ਸਮਰਥਨ ਦੇ ਕੇ ਪ੍ਰਧਾਨਗੀ ਲਈ ਚੋਣ 'ਚ ਅੱਗੇ ਆ ਰਹੇ ਹਾਂ।
ਕਿਹੜੇ ਐਮਸੀ ਨੇ ਤੁਹਾਡੇ?
ਸਾਡੇ ਆਪਣੇ ਨਾਲ ਸੁਮਨ ਰਾਣੀ, ਵਾਰਡ ਨੰਬਰ 7 ਚੋਂ ਤੇ ਜੋਨੀ ਅਰੋੜਾ ਜੀ।
ਵਾਰਡ ਨੰਬਰ 7 'ਚ ਅਸੀਂ ਸਾਰੇ ਮਹੱਲੇ ਨੇ, ਜਿੰਨੇ ਵੀ ਸਾਡੇ ਮਹੱਲੇ ਦੇ ਮਤਲਬ ਸਾਰਿਆਂ ਨੇ ਮਿਲ ਕੇ ਆਪਣਾ ਹੈਪੀ ਅਰੋੜਾ ਜੀ ਨੂੰ, ਮਤਲਬ ਆਪਾਂ ਭੋਲੇ ਦੇ ਮਤਲਬ ਆਪਣਾ ਭਤੀਜਾ ਹੈ, ਭਤੀਜਾ ਹੀ ਆਪਣਾ। ਆ ਜਾ ਬੇਟਾ ਤੂੰ ਇਹਨਾਂ ਦੀ ਝੋਲੀ 'ਚ ਮਤਲਬ ਵੋਟ ਪਾਓ ਭੋਲਾ ਜੀ।